ਹੋ ਜਾਣਾ।
ਇਹ ਪ੍ਰਧਾਨ ਜੀ, ਇਹ ਰਾਮ ਰਹੀਮ ਨੂੰ ਫਿਰ ਪਰੋਲ
ਉਹ ਤੋਂ ਬਾਅਦ ਸਾਡਾ ਬਰੀਫ ਕਰਾਂਗੇ।
ਰਾਮ ਰਹੀਮ ਨੂੰ ਪਰੋਲ ਮਿਲ ਗਈ ਹੈ ਜੀ, ਰਾਮ ਰਹੀਮ ਨੂੰ।
ਦਿੱਤੀ ਗਈ, ਉਹ ਲੋਕ ਦੱਸ ਪ੍ਰਧਾਨ ਜੀ।
ਰਾਮ ਰਹੀਮ, ਰਾਮ ਰਹੀਮ,
14 ਦਿਨ ਦੀ ਪਰੋਲ ਮਿਲੀ ਹੈ ਜੀ।
ਥੱਲੇ ਕਰੋ ਇਹ।
ਰਾਮ ਰਹੀਮ ਪਰੋਲ ਨੇ ਕਰਦੇ ਆ, ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਮੱਲੀ ਤੇਰਾ ਮੱਲੀ।
ਹੂੰ
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾਂ ਮਨਾ ਰਹੇ ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹਦਾ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਜੀ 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 ਜੀ। ਇਹ ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਜੀ ਫਿਰ ਬੰਦੀ ਸਿੰਘਾਂ ਨੂੰ ਲੈ ਕੇ?
ਜੀ ਮਨਸ਼ਾ ਲੱਗਦੀ, ਕਈ ਵਾਰ ਆਪਾਂ ਆਵਾਜ਼ ਚੱਕੀ ਆ,
ਬਾਰ-ਬਾਰ ਪਰੋਲ ਉਹਨੂੰ ਦਿੱਤੀ ਜਾ ਰਹੀ ਹੈ ਜੀ।
ਪਰੋਲ ਉਧਰ ਨਾਲ
ਜੀ
ਦੇਖੋ,
ਨਾਲ ਨਾਲ ਦੀ ਨਾਲ ਮਿਲੀ
ਜੀ ਜੀ ਖਲੋ ਕੇ ਪ੍ਰਧਾਨ ਜੀ, ਲਾਈਵ ਚੱਲਦਾ ਪਿਆ
ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ ਕਿਉਂਕਿ ਮੈਂ ਜਦੋਂ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ।
ਜੀ। ਜੀ, ਜੀ।
ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਬਸ ਠੀਕ, ਧੰਨਵਾਦ ਜੀ। ਇਹ ਸਨ।
ਧੰਨਵਾਦ।